ਭਾਰਤੀ ਕ੍ਰਿਕਟਰਾਂ ਨੇ ਜੋ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਹੈ, ਅੱਜ ਉਸ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਕ੍ਰਿਕਟਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਕੋਈ ਵੀ ਦਿਵਯਾਂਗਾਂ ਨਾਲ ਭੱਦਾ ਮਜ਼ਾਕ ਨਹੀਂ ਕਰ ਸਕਦਾ। ਅਸੀਂ ਮਾਫੀ ਦੇ ਹੱਕ ਵਿੱਚ ਨਹੀਂ, ਅਸੀਂ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Jujhar Times ਦੇ ਨਾਲ, ਮੈਂ ਮੁਹੰਮਦ ਸਲੀਮ। ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਇੱਕ ਮਾਮਲਾ ਬੜਾ ਗਰਮਾਇਆ ਹੋਇਆ ਹੈਗਾ। ਭਾਰਤੀ ਕ੍ਰਿਕਟ ਖਿਡਾਰੀਆਂ ਨੇ ਜਿੱਤ ਦੀ ਖੁਸ਼ੀ ਨੂੰ ਇੱਕ ਅਨੋਖੇ ਤਰੀਕੇ ਨਾਲ ਦਿਵਿਆਂਗ ਲੋਕਾਂ ਦੀ ਨਕਲ ਕਰਕੇ ਮਨਾਈ ਗਈ ਹੈ। ਇਸ ਸਬੰਧ ਦੇ ਵਿੱਚ ਅਸੀਂ ਪਹੁੰਚੇ ਹਾਂ ਤਹਿਸੀਲਦਾਰ ਕੋਲੇ ਤੇ ਜਿਹੜੇ ਇੱਥੋਂ ਦੇ ਦਿਵਿਆਂਗ ਦੇ ਡਿਸਟ੍ਰਿਕਟ ਮੈਨੇਜਰ ਨੇ, ਡਿਸਟ੍ਰਿਕਟ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਨਾਲ ਓਮਕਾਰ ਸ਼ਰਮਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਹ ਪੂਰਾ ਮਸਲਾ ਹੈ ਕੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੁਝ ਕੀ ਮਸਲਾ ਅੱਜ ਇੱਥੇ ਪਹੁੰਚੇ ਹੋ?
ਅੱਜ ਇਹ ਭਾਰਤੀ ਕ੍ਰਿਕਟਰਾਂ ਨੇ ਜੋ ਦਿਵਿਆਂਗ ਸਾਥੀਆਂ ਦੀ ਨਕਲ ਕਰਕੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਹੈ, ਅੱਜ ਉਸ ਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਅਤੇ ਇਹਨਾਂ ਕ੍ਰਿਕਟਰਾਂ ਦੇ ਖਿਲਾਫ ਸਖਤ ਕਾਰਵਾਈ ਕਰਾਉਣ ਵਾਸਤੇ ਅਸੀਂ ਮੰਗ ਪੱਤਰ ਦੇਸ਼ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਨਾਇਬ ਤਹਿਸੀਲਦਾਰ ਘਨੌਰ ਨੂੰ ਸੌਂਪ ਕੇ ਮੰਗ ਕੀਤੀ ਹੈ ਕਿ ਇਹਨਾਂ ਕ੍ਰਿਕਟਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ RPWD act 2016 ਮੁਤਾਬਕ ਕੋਈ ਵੀ ਦਿਵਯਾਂਗਾਂ ਨਾਲ ਭੱਦਾ ਮਜ਼ਾਕ ਨਹੀਂ ਕਰ ਸਕਦਾ। ਇਸ ਲਈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਭਾਰੀ ਹਰਜਾਨਾ ਕੀਤਾ ਜਾਵੇ, ਤਾਂ ਜੋ ਕੋਈ ਹੋਰ ਵਿਅਕਤੀ ਦਿਵਯਾਂਗਾਂ ਨਾਲ ਕਿਸੇ ਕਿਸਮ ਦਾ ਮਜ਼ਾਕ ਨਾ ਬਣਾ ਸਕੇ।
ਬਾਈ ਜੀ, ਗੱਲ ਕਰੀਏ ਕਿਹੜੇ ਕਿਹੜੇ ਉਹ ਖਿਡਾਰੀ ਨੇ, ਤੁਹਾਡੇ ਕੋਲ ਕੀ ਪ੍ਰੂਫ ਹੈ?
ਸਾਡੇ ਕੋਲ ਇੱਕ ਵੀਡੀਓ ਹੈ ਜਿਹਦੇ ਵਿੱਚ ਉਹਨਾਂ ਨੇ ਕਾਫੀ ਦੇਰ ਤੋਂ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਹੈ। ਉਸ ਵੀਡੀਓ ਦੇ ਵਿੱਚ ਸਰੇਆਮ ਦਿਖ ਰਿਹਾ, ਇੱਕ ਤਾਂ ਹਰਭਜਨ ਸਿੰਘ ਹੈ ਅਤੇ ਇੱਕ ਸੁਰੇਸ਼ ਰੈਣਾ ਅਤੇ ਯੁਵਰਾਜ ਸਿੰਘ। ਇਹਨਾਂ ਤਿੰਨ ਖਿਡਾਰੀਆਂ ਵੱਲੋਂ ਬਹੁਤ ਹੀ ਕੋਝਾ ਮਜ਼ਾਕ ਦਿਵਯਾਂਗਾਂ ਨਾਲ ਕੀਤਾ ਗਿਆ ਹੈ। ਅਸੀਂ ਉਸ ਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਅਤੇ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਮਾਫੀ ਮੰਗਣ ਨਾਲ ਸਾਡੀ ਸਹਿਮਤੀ ਨਹੀਂ ਹੈ। ਅਸੀਂ ਮਾਫੀ ਦੇ ਹੱਕ ਵਿੱਚ ਨਹੀਂ, ਅਸੀਂ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਚਾਹੁੰਦੇ ਹਾਂ।
ਬਾਈ ਜੀ, ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਵੀਡੀਓ ਅਸਲੀ ਹੈ? ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਨੈੱਟ ਦੇ ਜ਼ਰੀਏ ਕਿਸੇ ਦਾ ਕੁਝ ਵੀ ਬਣਾਇਆ ਜਾ ਸਕਦਾ ਤੇ ਹੋ ਸਕਦਾ ਵੀਡੀਓ ਕਾਫੀ ਪੁਰਾਣੀ ਵੀ ਹੋਵੇ ਜੀ।
ਨਹੀਂ, ਬਿਲਕੁਲ ਅਸਲੀ ਵੀਡੀਓ ਹੈ। ਉਹਨਾਂ ਨੇ ਇੱਕ ਛੋਟਾ ਜਿਹਾ ਸਪਸ਼ਟੀਕਰਨ ਦਿੱਤਾ ਜਿਹਦੇ ਵਿੱਚ ਪੂਰੀ ਤਰ੍ਹਾਂ ਮਾਫੀ ਵੀ ਨਹੀਂ ਉਹਨਾਂ ਨੇ ਮੰਗੀ ਹੈ। ਉਹਨਾਂ ਨੇ ਆਪਣੀ ਇੰਸਟਾਗ੍ਰਾਮ 'ਤੇ ਇਹ ਪੋਸਟ ਪਾਈ ਹੋਈ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਮੰਗ ਕਰਦੇ ਹਾਂ ਇਹਨਾਂ ਨੂੰ ਭਾਰੀ ਹਰਜਾਨਾ ਹੋਵੇ।
ਠੀਕ, ਬਸ।